ਭਾਈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਐਂਡ ਹੈਪੀ ਦਿਵਾਲੀ। ਪ੍ਰਮਾਤਮਾ ਸਭ ਦਾ ਭਲਾ ਕਰੇ, ਸਭ ਨੂੰ ਖੁਸ਼ੀਆਂ ਖੇੜੇ ਬਖਸ਼ੇ, ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ, ਹਰ ਇੱਕ ਦੇ ਕੰਮਾਂ ਕਾਰਾਂ 'ਚ ਵਾਧੇ ਬਖਸ਼ੇ। ਤੇ ਆਓ ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਪਿੰਡ ਬੁੱਟਰ ਕਲਾਂ ਵਿਖੇ ਦਿਵਾਲੀ ਦੀਆਂ ਰੌਣਕਾਂ। ਲਓ ਜੀ, ਮਠਿਆਈਆਂ ਮਠਿਆਈਆਂ। ਆਓ ਬਲਵੀਰ ਸਵੀਟ ਸ਼ਾਪ ਤੇ ਸੇਵਾ ਦਾ ਮੌਕਾ ਦਿਓ। ਹਰ ਤਰ੍ਹਾਂ ਦੀ ਵਧੀਆ ਮਠਿਆਈ, ਪਿਓਰ ਦੁੱਧ ਤੋਂ ਬਣੀ ਹੋਈ ਮਠਿਆਈ। ਪੂਰੀਆਂ ਰੌਣਕਾਂ ਅੱਡੇ ਦੇ ਵਿੱਚ। ਇੱਧਰ ਜਲੇਬੀਆਂ, ਭਾਈ ਜਲੇਬੀਆਂ ਤਲੀ ਜਾਂਦਾ, ਤਿਆਰ ਕਰ ਰਹੇ, ਗਰਮ ਕਰ ਰਹੇ ਆ ਘਿਓ। ਸਮਾਨ ਤਿਆਰ ਆ ਸਾਰਾ। ਆਹ ਜਲੇਬੀਆਂ ਬਣੀਆਂ ਪਈਆਂ। ਆਹ ਬਾਈ ਆਏ ਵੇ ਆ ਲੈਣ ਜਲੇਬੀਆਂ। ਜੱਟਾਂ ਦੇ ਝੋਨੇ ਬੀਜੇ, ਵੱਢੇ ਆ, ਵੇਚੇ ਆ, ਹੁਣ ਮੁੱਛਾਂ ਨੂੰ ਤਾਂ ਆਉਂਦੇ ਆ। ਇਧਰ ਅੰਗਰੇਜ਼ ਸਿੰਘ ਜੀ ਪਕੌੜੇ ਤਲੀ ਜਾ ਰਿਹਾ ਵਾ। ਇਹ ਆ ਜੀ ਹਲਵਾਈ ਅੰਗਰੇਜ਼ ਸਿੰਘ, ਤਲੀ ਜਾਂਦਾ ਪਕੌੜੇ ਪੂਰੇ। ਆਹ ਪਕੌੜੇ ਤਿਆਰ ਆ। ਬ੍ਰੈਡ। पर्दे के पीछे क्या है? पर्दे के पीछे समोसे है। ਗੋਭੀ ਪਕੌੜਾ, ਸਮੋਸਾ, ਬ੍ਰੈਡ। ਆ ਵੀ ਗੋਭੀ ਪਕੌੜਾ, ਨਹੀਂ, ਆਹ ਆਲੂ ਪਕੌੜਾ।
ਹਾਂਜੀ ਬਾਂਸਲ ਸਾਹਿਬ, ਸਤਿ ਸ੍ਰੀ ਅਕਾਲ ਜੀ।
ਜਲੇਬੀਆਂ ਤਿਆਰ ਆ। ਇੱਧਰ ਘਿਓ ਗਰਮ ਹੋ ਰਿਹਾ। ਇੱਧਰ ਹੁਣ ਜਲੇਬੀਆਂ ਤਲਦੇ ਵਿਖਾਉਣੇ ਤੁਹਾਨੂੰ, ਜਲੇਬੀ ਕਿਵੇਂ ਬਣਦੀ ਆ। ਆ ਹੋ ਜਾਓ ਪਾਸੇ, ਕਹਿੰਦਾ ਦਿਵਾਲੀ ਵੇਖਣੀ ਘਰੇ ਜਾ ਕੇ। ਬੰਦਾ ਲੰਘ ਗਿਆ ਕਾਰ ਕੋ ਲੈ ਕੇ, ਦੂਰੋਂ ਦਾਰੋਂ ਐ ਲੱਗਦਾ ਕਿਤੇ ਆ। ਲਾਗੇ ਵੀ ਜਲੇਬੀਆਂ ਹੁਣ ਪੱਕੀ ਜਾਂਦੀਆਂ।
ਨਾਲ ਦੀ ਨਾਲ ਕੰਮ ਕਰ ਰਹੇ ਬਾਈ ਜੀ, ਨਾਲ ਦੀ ਨਾਲ ਫੋਨ ਤੇ ਵੀ ਗੱਲ ਕਰ ਰਹੇ ਆ।
ਉਹ ਬਾਈ ਲਫਾਫਾ ਚੱਕ ਬਾਈ ਨੂੰ ਕਿਲੋ ਜਲੇਬੀ ਵੇਚਦੇ ਕਰਦੇ ਨੂੰ ਹੁਣ।
ਇਹ ਆ ਲਓ ਜੀ, ਜਲੇਬੀਆਂ ਰੜ ਗਈਆਂ, ਹੁਣ ਚਾਹਣੀ ਦੇ ਵਿੱਚ ਪਾਤੀਆਂ, ਚਾਹਣੀ 'ਚੋਂ ਹੁਣ ਬਾਹਰ। ਇਹ ਆ ਲਓ ਜੀ, ਗਰਮਾ ਗਰਮ ਜਲੇਬੀ ਤਿਆਰ। ਆਓ ਤੇ ਖਾਓ, ਜਲੇਬੀਆਂ ਦੇ ਨਜ਼ਾਰੇ ਲਓ, ਗਰਮਾ ਗਰਮ ਜਲੇਬੀ।
ਭਾਈ ਅੰਗਰੇਜ਼ ਆਦਾ ਤੋਲ ਜਲੇਬੀਆਂ ਬਾਈ ਦੀਆਂ।
ਲਓ ਜੀ, ਇਹ ਸਾਰਾ ਪੂਰ ਤਿਆਰ ਜਲੇਬੀਆਂ ਦਾ, ਗਰਮਾ ਗਰਮ ਜਲੇਬੀ। ਇਹ ਆ ਲਓ ਜੀ, ਜਲੇਬੀਆਂ ਨਿਕਲ ਗਈਆਂ। ਦੇਖੋ ਦੁਕਾਨਾਂ ਤੇ ਰੌਣਕਾਂ ਹੀ ਰੌਣਕਾਂ।
ਭਾਈ ਆ ਤੋਲੀ ਜਲੇਬੀਆਂ।
ਇਧਰ ਪਕੌੜੇ ਤਲ ਰਹੇ ਅੰਗਰੇਜ਼ ਸਿੰਘ ਹਲਵਾਈ। ਤੇ ਆਹ ਦੇਖੋ ਬਲਵੀਰ ਸਵੀਟ ਸ਼ਾਪ, ਆਹ ਸੱਤਾ ਹਲਵਾਈ, ਉਹ ਮੀਆਂ ਫਿਰਦਾ, ਆਹ ਸੱਤਾ ਹਲਵਾਈ, ਇਹ ਖੁਸ਼ ਦਿਲ ਬੰਦਾ ਇਹ। ਆਪਾਂ ਹੋਰ ਵੀ ਅੱਡੇ ਦੀਆਂ ਆਹ ਸਬਜ਼ੀ ਲੱਗੀ ਹੋਈ ਹੈ ਗੋਭੀ ਦੀ, ਮੂਲੀਆਂ ਤਾਜ਼ੀਆਂ ਮੂਲੀਆਂ, ਤਾਜ਼ੀ ਗੋਭੀ। ਆਹ ਪਟਾਕੇ ਲੱਗੇ ਹੋਏ ਆ, ਆਹ ਪਟਾਕੇ ਲੱਗੇ ਹੋਏ ਆ, ਕਮਲ ਟੈਲੀਕਾਮ ਦੇ ਪਟਾਕੇ ਲਾਏ ਆ। ਆਓ ਤੇ ਦਰਸ਼ਨ ਦੋ ਤੇ ਪਟਾਕੇ ਲਿਜਾਓ।
ਉਹ ਬੈਠਾ ਮਨਦੀਪ ਸਿੰਘ। ਮਨਦੀਪ, ਇਹ ਆ ਜੀ ਮਨਦੀਪ, ਇਹ ਆ ਬੈਠਾ। ਬਲੌਗ ਬਣਾਉਣੇ ਬਲੌਗ। ਇਹ ਆ ਜੀ ਠੀਕ ਆ ਟੈਲੀਕਾਮ। ਇਹ ਆ ਖੜੇ ਆ ਜੀ ਅੰਕਲ ਜੀ ਜੇਠੀ ਟੈਲੀਕਾਮ ਦੇ। ਇਹ ਹੋਰ ਭਿੰਦਰ ਸਿੰਘ ਜੀ ਕੀ ਹਾਲ ਆ? ਠੀਕ ਹੈ। ਆ ਲਓ ਜੀ ਪਟਾਕੇ। ਇਹ ਜੇਠੀ ਟੈਲੀਕਾਮ ਦੇ ਬਾਹਰ ਪਟਾਕੇ। ਆਓ ਤੇ ਦਰਸ਼ਨ ਦਿਓ ਤੇ ਪਟਾਕੇ ਲਈ ਆਓ। ਆ ਸਿੰਬਲ ਸਟੂਡੀਓ, ਆ ਹੋਰ ਦੁਕਾਨਾਂ ਖੁੱਲੀਆਂ ਬੁਟੀਕ ਦੀਆਂ, ਆ ਟੇਲਰ ਪਿੰਡ ਬੁੱਟਰ ਕਲਾਂ ਦੇ। ਲਓ ਜੀ ਇੱਧਰ ਵੀ ਜਲੇਬੀਆਂ ਤਲ ਰਹੇ ਆ। ਅੰਮ੍ਰਿਤ ਸਵੀਟ ਸ਼ਾਪ, ਜਲੇਬੀਆਂ ਬਣ ਰਹੀਆਂ ਤਾਜ਼ੀਆਂ ਤਾਜ਼ੀਆਂ। ਆਓ ਤੇ ਖਾਓ ਤਾਜ਼ੀਆਂ ਜਲੇਬੀਆਂ। ਥੋੜ੍ਹੀ ਜਿਹੀ ਮਖਿਆਲ ਦੀ ਮੱਖੀ ਵੱਧ ਆ, ਕਿਉਂਕਿ ਮਿੱਠੇ ਤੇ ਮੱਖੀਆਂ ਆਉਂਦੀਆਂ ਹੁੰਦੀਆਂ, ਕਿਉਂਕਿ ਕਹਿੰਦੇ ਹੁੰਦੇ ਆ। ਇਹ ਆ ਜੀ ਅੰਮ੍ਰਿਤ ਸਵੀਟ ਸ਼ਾਪ। ਕਿਉਂ ਇਹ ਆ ਬੁੱਟਰ ਦੀ ਦਿਵਾਲੀ ਦੀਆਂ ਰੌਣਕਾਂ। Main bus stand Buttar Kalan. ਆ ਜੀ ਵਿਪਨ ਪਟਾਕਾ ਦੁਕਾਨ। ਇਹ ਵਿਪਨ ਪਟਾਕਾ ਦੁਕਾਨ ਲੱਗੀ ਆ। ਆਓ ਸੇਵਾ ਦਾ ਮੌਕਾ ਦਿਓ ਤੇ ਪਟਾਕੇ ਲਈ ਆਓ, ਹਰੇਕ ਤਰ੍ਹਾਂ ਦੇ ਸਸਤੇ ਪਟਾਕੇ ਲੋਕ ਖਰੀਦ ਵੀ ਰਹੇ ਆ ਬਾਈ ਜੀ। ਆਹ ਰੌਣਕਾਂ ਪਿੰਡ ਬੁੱਟਰ ਕਲਾਂ ਮੇਨ ਬੱਸ ਅੱਡੇ ਦੀਆਂ। ਆਹ ਆ ਗਏ ਫਰੂਟ ਵਾਲੇ ਬਾਈ, ਅੱਜ ਫਰੂਟ ਵੀ ਲੱਗਿਆ ਹੋਇਆ, ਤਾਜ਼ਾ ਫਰੂਟ ਆ, ਸੇਬ, ਕੇਲੇ,
ਉਹੀ ਦਿਖਾ ਦੇ ਬਸ।
ਤਾਜ਼ਾ ਫਰੂਟ ਆ। ਆਓ ਤੇ ਸੇਵਾ ਦਾ ਮੌਕਾ ਦਿਓ।
ਓ ਬਿੰਦਰ, ਕੀ ਹਾਲ ਹੈ ਵੀਰੇ?
ਠੀਕ ਆ ਮੰਦਰ, ਹੋ ਠੀਕ ਆ? ਸੇਬ ਖਰੀਦ ਰਹੇ? ਗੱਡ ਗੱਡ। ਇਹ ਆ ਮੂੰਗਫਲੀ ਵਾਲੀ ਦੁਕਾਨ ਤੇ ਅੱਜ ਰੌਣਕ ਆ। ਕਿਉਂ ਦੇਖੋ ਜੀ ਦੁਕਾਨ ਸਜਾਈ ਪਈ ਆ।
ਉਧਰ ਬਾਬਿਆਂ ਦੀ ਢਾਣੀ ਵੀ ਬੈਠੀ ਆ, ਇਹ ਵੀ ਸ਼ੂਟ ਕਰਦੇ ਆ। ਲੋ ਜੀ, ਆ Guru Nanak tour and travel, main bus ਅੱਡਾ, ਪਿੰਡ Butter Kalan। ਹਰੇਕ ਤਰ੍ਹਾਂ ਦੀ ਡੋਲੀ ਵਾਲੀ ਗੱਡੀ ਦਾ ਵੀ ਪ੍ਰਬੰਧ ਆ ਤੇ ਚੌਵੀ ਘੰਟੇ ਦਿੱਲੀ ਏਅਰਪੋਰਟ ਸਰਵਿਸ। ਤਿਆਰੀਆਂ ਕਰ ਰਹੇ ਆ, ਲੜੀਆਂ ਲੁੜੀਆਂ ਲਾ ਰਹੇ ਆ। ਅੱਜ ਦਿਵਾਲੀ ਦਾ ਕਰਕੇ ਗੱਡੀਆਂ ਘੱਟ ਆ, ਘਰੋਂ ਘਰੀ ਖੜੀਆਂ। ਇੱਧਰ ਕਾਕਾ ਹੇਅਰ ਕਟਿੰਗ ਵੀ ਬਣਾਈ ਜਾਂਦਾ ਦਿਵਾਲੀ।
ਇਹ ਇਹਨੂੰ ਉੱਤੋਂ ਦੀ ਪਾ, ਇਹ ਐਂ ਕਰਕੇ ਡੰਡੇ ਦੀ ਮਾਰਦੇ ਦੋਨਾਂ ਦੀ, ਦੋਨਾਂ ਦੀ, ਦੋਨੇ ਇਕੱਠੀਆਂ ਹੀ। ਇਹ ਐਂ ਤੇ ਬਲਬ ਉੱਤੋਂ ਦੀ
ਆ ਬਾਈ ਵਿੱਕੀ ਜਰਨਲ ਸਟੋਰ,
ਐਂ ਬਸ ਐਂ ਉਹ ਉੱਤੋਂ ਦੀ ਪਾ ਦੇ ਉਹੀ
ਇੱਥੋਂ ਹਰੇਕ ਤਰ੍ਹਾਂ ਦਾ ਕੱਪੜਾ ਮਿਲਦਾ ਜੀ ਰੈਡੀਮੇਡ।
ਨਾ। ਬਹਿ ਜਾ, ਬਹਿ ਜਾ।
ਇਹ ਪਟਾਕਿਆਂ ਦੀ ਦੁਕਾਨ ਲੱਗੀ ਆ, ਇੱਥੇ ਵੀ ਆਓ, ਪਟਾਕੇ ਲੈ ਕੇ ਜਾਓ, ਹਰੇਕ ਤਰ੍ਹਾਂ ਦੇ ਸਸਤੇ ਪਟਾਕੇ। ਆ ਬਈ ਆਪਣਾ ਖੁਸ਼ ਭੁੱਲਰ।
ਮੈਂ ਕਰ ਦੂੰ ਫੇਰ ਫਿਰ
ਆਪਣੇ ਆਈਲੈਟਸ ਦਾ ਕੀ ਨਾਮ ਆ? Smart IELTS. ਵੇਖ ਅੱਜ ਬੱਸਾਂ ਵੀ ਪੂਰੀਆਂ ਜਾਂਦੀਆਂ ਭਰੀਆਂ ਟਾਈਮ ਤੋਂ ਪਹਿਲਾਂ ਹੀ। ਅੱਜ ਫਿਰ ਦਿਵਾਲੀ ਵੇਖਣੀ ਕਰਕੇ ਜਾ ਰਹੇ ਆ ਹਰੇਕ ਆਪੋ ਆਪਣੇ ਘਰ ਘਰ ਨੂੰ। ਦੇਖੋ ਕਿਉਂ ਇਹ ਲੈ ਕੇ ਚੱਲੇ ਜੀ ਗੰਨੇ। ਹੁਣ ਆਪਾਂ ਤੁਹਾਨੂੰ ਦਰਸ਼ਨ ਕਰਾਉਣੇ ਆ ਪਿੰਡ Butter Kalan ਦੇ ਗੁਰਦੁਆਰਾ ਸਾਹਿਬ ਪੱਤੀ ਢਿੱਲੋਂ ਦੇ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀਆਂ ਕਲਾਂ ਦੇਵੇ ਤੇ ਸਰਬੱਤ ਦਾ ਭਲਾ ਕਰੇ ਦਾਤਾ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਬੱਸ ਅੱਡਾ ਆ ਗਿਆ ਤੇ ਆ ਬਾਬੇ ਬੈਠੇ ਆ ਜੀ ਸਾਰੇ, ਅੱਜ ਬੈਠੇ ਆ, ਉਹ ਬਾਬੇ ਬੈਠੇ ਆ ਫੱਟੇ ਦੇ ਵਿੱਚ, ਮੁੰਡੇ ਵਿੱਚ ਇੱਕ ਬਾਬਾ ਵੀ ਬੈਠਾ। ਤੇ ਆਪਣੀ ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ ਤੇ ਜਰੂਰ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ, ਤੇ ਆਪਾਂ ਹੋਰ ਵੀ ਤੁਹਾਡੇ ਕੋਲ ਨਵੀਆਂ ਨਵੀਆਂ ਵੀਡੀਓ ਲੈ ਕੇ ਆਈਏ। ਓਕੇ, ਲਵ you ਸਾਰਿਆਂ ਨੂੰ ਬਾਈ।
ਕਰੋਲਾ ਕਰਦੇ, ਕਰੋਲਾ ਕਰਦੇ, ਕਰੋਲਾ।